ਹਾਂਜੀ ਦੋਸਤੋ, ਅੱਜ ਆਪਣੇ ਭਰਾ ਦੇ ਖੇਤ ਆਏ ਸੀ ਆਪਾਂ। ਸਭ ਤੋਂ ਵਧੀਆ ਗੱਲ ਬਾਈ ਦੀ ਲੱਗੀ, ਗੰਨੇ ਮੈਨੂੰ ਕਿਤੇ ਲੱਗੇ ਨਹੀਂ ਮਿਲਦੇ ਹੁਣ, ਬਹੁਤ ਘੱਟ ਆ। ਪਹਿਲਾਂ ਹਰ ਇੱਕ ਦੇ ਆਪਦੀ ਮੋਟਰ ਤੇ ਕੁਛ ਨਾ ਕੁਛ, ਪਹਿਲਾਂ ਚਲੋ ਕਿੱਲੇ ਵੀ ਲੱਗਦੇ ਹੁੰਦੇ ਸੀ ਕਾਫੀ, ਜਾਂ ਮੋਟਰ ਤੇ ਖਾਣ ਜੋਗੇ ਤਾਂ ਹੁੰਦੇ ਹੀ ਹੁੰਦੇ ਸੀ ਹਰ ਇੱਕ ਬੰਦੇ ਦੇ। ਮੈਂ ਤਾਂ ਗੰਨੇ ਹੀ ਮੈਨੂੰ ਲੱਗਦਾ 4-5 ਸਾਲਾਂ ਬਾਅਦ ਚੂਪ ਰਿਹਾ, ਬੜਾ ਵਧੀਆ ਲੱਗਿਆ। ਬਾਈ ਗੁਰਜੀਤ, ਕਿੰਨਾ ਕੁ ਟਾਈਮ ਹੋਇਆ ਗੰਨੇ ਲਾਏ ਨੂੰ ਇੱਥੇ?
ਵੀਰੇ ਤਕਰੀਬਨ 5 ਸਾਲ ਹੋ ਗਏ।
5 ਸਾਲ। ਮਿਠਾਸ ਬਹੁਤ ਆ ਗੰਨੇ 'ਚ ਯਾਰ ਗੁਰਜੀਤ। ਕਿਹੜੀ ਵੈਰਾਈਟੀ ਕਿਹੜੀ ਆ ਇਹ?
ਇਹ ਵੀਰੇ 3102 ਵੈਰਾਈਟੀ ਆ।
3102। ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਇਹਦਾ ਬੀ ਮਤਲਬ?
ਇਹ ਆਪਣੇ ਰਿਸ਼ਤੇਦਾਰਾਂ ਕੋਲ ਆ, ਟਵਾਣੇ ਕੋਲ, ਉਹਨਾਂ ਕੋਲੋਂ ਲੈ ਕੇ ਆਏ ਸੀਗੇ।
ਅੱਛਾ, ਉੱਥੋਂ ਲੈ ਕੇ ਆਏ। ਠੀਕ ਹੈ, ਠੀਕ ਹੈ। ਫਿਰ ਇੰਨੇ ਗੰਨੇ ਦਾ ਕੀ ਕਰਦੇ ਕਿਉਂ, ਸਾਰਾ ਤਾਂ ਚੂਪਿਆ ਵੀ ਨਹੀਂ ਜਾਂਦਾ।
ਤਕਰੀਬਨ ਇਹ ਕਨਾਲ ਕੁ ਜਗ੍ਹਾ ਬਣ ਜਾਏਗੀ।
ਅੱਛਾ,
ਘਰ ਵਾਸਤੇ ਵਧੀਆ ਗੁੜ ਯਾਰ।
ਗੁੜ ਬਣ ਜਾਂਦਾ।
ਹਾਂ, ਗੁੜ ਬਣ ਜਾਂਦਾ ਵਧੀਆ।
ਆਹ ਗੱਲ ਬਹੁਤ ਵਧੀਆ ਤੇਰੀ ਹੈ ਨਾ, ਉਹਦਾ ਪਿਓਰ ਗੁੜ ਬਣ ਜਾਂਦਾ।
ਹਾਂ, ਆਪਾਂ ਕਦੇ ਦੁਕਾਨ ਤੋਂ ਨਹੀਂ ਗੁੜ ਲੈ ਕੇ ਕਦੇ ਵੀ।
ਠੀਕ ਆ, ਉਹਦਾ ਪਿਓਰ ਵਧੀਆ ਗੁੜ ਬਣ ਜਾਂਦਾ।
ਹਾਂ, ਆਪਦਾ ਗੁੜ।
ਚੰਗੀ ਗੱਲ ਹੈ, ਬਣਾਉਣਾ ਵੀ ਚਾਹੀਦਾ। ਪੁਰਾਣੇ ਸਮੇਂ 'ਚ ਵੀ ਇਦਾਂ ਹੀ ਹੁੰਦਾ ਸੀਗਾ। ਗੰਨਾ ਕਾਣਾ ਵੀ ਨਹੀਂ ਹੈਗਾ ਯਾਰ ਇਹ, ਨਹੀਂ ਗੰਨਾ ਕਾਣਾ ਬਹੁਤ ਪੈ ਜਾਂਦਾ। ਹਾਂ ਵੀ ਜੱਸੇ, ਜੱਸੇ ਤੈਨੂੰ ਕਿੰਨਾ ਕੁ ਟਾਈਮ ਹੋ ਗਿਆ ਉਹ ਗੰਨੇ ਚੂਪੇ ਨੂੰ? ਸਹੀ ਦੱਸੀ, ਝੂਠ ਨਾ ਮਾਰੀ।
ਮੈਂ ਤਾਂ ਯਾਰ ਬਾਈ ਗੰਨਾ ਚੂਪਣਾ ਦਾ ਛੱਡ ਦੇਖਿਆ ਹੀ ਨਹੀਂ ਕਿਤੇ, ਦੇਖਿਆ ਹੀ ਨਹੀਂ ਹੈਗਾ।
ਦੇਖੇ ਨੀਗਾ ਆਪਾਂ ਗੰਨੇ
ਮੈਂ ਤਾਂ ਬਾਈ ਭਰਾ ਦੇ ਖੇਤ ਆਇਆ ਨਾ, ਚਲੋ ਇਹ ਕਹਿੰਦਾ ਆਪਾਂ ਗੇੜਾ ਮਾਰ ਕੇ ਆਉਣੇ ਆ। ਗੰਨਾ ਇੱਥੇ ਮੈਨੂੰ ਬਹੁਤ ਵਧੀਆ ਲੱਗਿਆ, ਗੰਨਾ ਮਿੱਠਾ ਹੀ ਬਹੁਤ ਆ ਯਾਰ।
ਨਾ, ਬਹੁਤ ਮਿੱਠਾ ਗੰਨਾ।
ਹੂੰ ਹੂੰ।
ਆਪਾਂ ਗੰਨੇ ਦਾ ਜੂਸ ਤਾਂ ਪੀਂਦੇ ਨੇ ਔਨ ਰੋਡ ਜਿੱਥੇ ਰੇਹੜੀਆਂ ਲੱਗੀਆਂ ਹੁੰਦੀਆਂ, ਪਰ ਉਹ ਕਾਣੇ ਗੰਨੇ ਵਿੱਚੋਂ ਵੀ ਉਹ ਗੰਨਾ ਦਾ ਜੂਸ ਪਿਆਈ ਜਾਂਦੇ ਹੁੰਦੇ।
ਉਹ ਹਾਂ, ਉਹ ਜੂਸ ਪੀ ਲੈਂਦੇ ਆਪਾਂ। ਉਹ ਪਤਾ ਕੀ ਚੱਕਰ ਆ ਬਾਈ, ਉਹਦਾ ਫਾਇਦਾ ਨੀ। ਪਹਿਲੀ ਗੱਲ ਤਾਂ ਬਾਈ ਜਿਵੇਂ ਬਾਈ ਨੇ ਗੰਨਾ ਲਾਇਆ, ਇਹ ਕਿਸੇ ਦੀ ਸੋਚ ਹੀ ਨਹੀਂ ਹੈ।
ਹਾਂ, ਨਹੀਂ ਹੈਗੀ।
ਅਗਲਾ ਇਹੀ ਡਰਦਾ ਵੀ ਮੇਰੇ ਖੇਤ ਗੰਨਾ ਲਾਤਾ ਲੋਕ ਆਉਣ ਲੱਗਣਗੇ, ਉਜਾੜਾ ਕਰਨਗੇ।
ਹੂੰ
ਇਹਦੀ ਬਾਈ ਦੀ ਇਹ ਵੀ ਸੋਚ ਦੇਖਣਾ ਵੀ ਚਲੋ ਕੋਈ ਨਹੀਂ, ਇੱਥੋਂ ਤੋੜ ਕੇ ਵੀ ਆਪਾਂ ਦੇਖੇ ਨੇ, ਆਪਾਂ ਆਏ ਸੀ ਕਿੰਨੇ ਜਾਣੇ ਤੋੜ ਕੇ ਲਈ ਜਾਂਦੇ ਸੀਗੇ ਨਾ।
ਹੂੰ ਹੂੰ ਹੂੰ
ਇਹ ਕਹਿੰਦਾ ਚਲੋ ਕੋਈ ਨਹੀਂ ਯਾਰ, ਆਪਣੇ ਲੋਕ ਜੋਗਰਾ ਵਾਧੂ ਹੈ।
ਬਾਈ ਘਰ ਦਾ ਗੁੜ ਬਣਾ ਰਿਹਾ ਯਾਰ, ਕਿੱਡੀ ਵਧੀਆ ਗੱਲ, ਵਧੀਆ ਗੱਲ ਆ।
ਬਾਕੀ ਹਾਂ ਤੁਸੀਂ ਇਹ ਦੇਖੋ, ਜਿਹੜਾ ਬਾਈ ਦਾ ਗੁੜ ਆਪਾਂ ਖਾ ਕੇ ਦੇਖਾਂਗੇ, ਘਰੇ ਚੱਲਾਂਗੇ ਇਹਦੇ ਕੋਲੇ ਹਨਾ।
ਹਾਂ
ਹੁਣ ਜਿਹੜਾ ਆਪਾਂ ਸ਼ਹਿਰੋਂ ਲੈਂਦੇ ਹਾਂ, ਉਹ ਕਲਰ ਰੰਗ ਪਾਇਆ ਹੁੰਦਾ ਉਹਦੇ ਚ, ਕਿੰਨਾ ਕੋਈ ਰੈੱਡ ਬਣਾਇਆ ਪਿਆ, ਕਿਹੋ ਜਿਹਾ ਬਣਾਇਆ ਪਿਆ, ਸਾਰਾ ਆਪਾਂ ਨੂੰ ਕੈਮੀਕਲ ਖਵਾ ਰਿਹਾ ਬਾਈ।
ਹੂੰ ਹੂੰ ਕੈਮੀਕਲ ਆ। ਹੂੰ
ਤੁਹਾਨੂੰ ਤਾਂ ਬਾਈ ਫਿਰ ਬਹੁਤ ਫਰਕ ਲੱਗਦਾ ਜਦੋਂ ਕਿਤੇ ਬਾਹਰ ਜਾ ਕੇ ਗੁੜ ਗੜ ਖਾਂਦੇ ਹੋ ਤੁਸੀਂ।
ਯਾਰ ਚਾਹ ਬਣਾਈ ਦੀ ਹੈ ਘਰੇ ਕਈ ਵਾਰ, ਐਂ ਲੱਗਦਾ ਯਾਰ ਜਿਵੇਂ ਖੰਡ ਹੀ ਪਾਈ ਹੁੰਦੀ ਆ,
ਠੀਕ ਹੈ ਜੀ।
ਠੀਕ,
ਮਹਿਸੂਸ ਨਹੀਂ ਹੁੰਦਾ। ਜਿਵੇਂ ਆਪਾਂ ਮੁੱਲ ਦਾ ਗੁੜ ਲੈ ਆਉਣੇ ਆ, ਉਹ ਗੁੜ ਐਡੀ ਗੱਲ ਨਹੀਂ ਬਣਦੀ ਯਾਰ, ਉਹਦੇ ਉੱਪਰ ਮੈਲ ਜੀ ਆਈ ਜਾਂਦੀ ਆ।
ਉਹਦੀ ਰੰਗਤ ਹੀ ਹੋਰ ਤਰ੍ਹਾਂ, ਕੁਝ ਕੈਮੀਕਲ ਪਾਇਆ ਹੁੰਦਾ ਯਾਰ
ਹਾਂ, ਉਹ ਬਾਈ
ਉਹਦੇ ਵਿੱਚ
ਉਹ 'ਚ।
ਕੈਮੀਕਲ ਹੁੰਦਾ ਸਾਰਾ।
ਕੈਮੀਕਲ ਪਾਇਆ ਹੁੰਦਾ, ਉਹ ਮੈਲ ਬਹੁਤ ਆਉਂਦੀ ਉੱਤੇ ਉਹਦੇ।
ਬਾਕੀ ਯਾਰ ਦੇਖ, ਦੰਦਾਂ ਦੀ ਮਜ਼ਬੂਤੀ ਵੀ ਬਣਦੀ ਹੈ ਗੰਨੇ ਚੂਪਣ ਨਾਲ, ਹਨਾ।
ਹਾਂ, ਇਹ ਗੱਲ ਤਾਂ ਸਹੀ ਗੱਲ ਦੱਸੀ ਨਹੀਂ ਬਾਈ ਯਾਰ ਕਿ ਦੰਦ ਨਹੀਂ ਕਹਿੰਦੇ ਖਰਾਬ ਹੁੰਦੇ, ਬੰਦਾ ਗੰਨਾ ਚੂਪਦਾ ਰਹੇ।
ਵੇ ਨਜ਼ਾਰਾ ਆ ਰਿਹਾ, ਗੰਨਾ ਚੂਪਦਾ ਰਵੇ ਯਾਰ, ਬੜਾ ਨਜ਼ਾਰਾ ਆ ਰਿਹਾ। ਪਹਿਲਾਂ ਚੂਪਦੇ ਹੁੰਦੇ ਸਾਡੇ ਤਾਂ ਆਪਦੇ ਹੁੰਦੇ ਸੀਗੇ, ਹੁਣ ਨਹੀਂ ਹੈਗੇ।
ਬਾਈ ਪਹਿਲਾਂ ਹਨਾ ਜਦੋਂ ਆਪਾਂ ਮੰਨ ਲਾ ਆਪਾਂ ਨੇ ਵੀ ਲਾ ਜੇ ਆਪਾਂ ਪੰਜ ਛੇ ਜਾਣੇ ਇਕੱਠੇ ਗੰਨਾ ਲੈ ਕੇ ਚੂਪਦੇ ਜਾਂਦੇ ਬੈਠੇ ਹੋਏ ਕਿਤੇ ਗੱਲਾਂ ਮਾਰਨ ਦਾ ਵੀ ਨਜ਼ਾਰਾ ਆਉਂਦਾ, ਇਹ ਵੀ ਫਰਕ ਪੈਂਦਾ।
ਸਿਆਲ ਚ ਜਦੋਂ ਆਪਾਂ ਕਣਕ ਨੂੰ ਪਾਣੀ ਲਾਉਣੇ ਹੁੰਦੇ ਹਨਾ,
ਹਾਂ
ਹੁਣ ਕਦੇ ਐਂ ਦੇਖਿਆ ਵੀਰੇ ਯਾਰ,
ਗੰਨਾ ਪੱਟ ਕੇ ਬਹਿ ਜਾਓ, ਗੰਨਾ ਚੂਪੀ ਜਾਓ, ਨਜ਼ਾਰਾ ਆਈ ਜਾਂਦਾ।
ਦੁਸਹਿਰੇ ਨੂੰ ਦੇਖਿਆ ਕਿਤੇ ਤੇ ਹੁਣ ਯਾਰ ਕੋਈ ਗੰਨੇ ਚੂਪਦਾ? ਪਹਿਲਾਂ ਆਪਾਂ ਲੱਭਦੇ ਤੇ ਗੰਨੇ ਕਿਹਦੇ।
ਨਾ
ਉਹ ਗੰਨੇ ਚੂਪਣੇ ਤਾਂ ਗੰਨੇ ਹੈ ਹੀ ਨਹੀਂ ਕਿਤੇ। ਮੈਂ ਤਾਂ ਤੇਰੇ ਖੇਤ ਮਿਲਿਆ, ਲੈ ਆਪਣੇ ਪਿੰਡ 'ਚ ਕਿਸੇ ਦੇ ਮੈਂ ਗੰਨਾ ਨਹੀਂ ਲੱਗਿਆ ਦੇਖਿਆ ਹਨਾ।
ਗੰਨਾ ਭਰਾ ਦਿਖਦਾ ਹੀ ਨਹੀਂ। ਨਹੀਂ ਮਿਲਿਆ ਬਾਈ, ਨਹੀਂ ਮਿਲਿਆ। ਪਿੰਡ 'ਚ ਕੀ ਆਪਣੇ ਏਰੀਆ 'ਚ ਹੀ ਨਹੀਂ ਤੈਨੂੰ ਗੰਨਾ ਮਿਲਦਾ।
ਆ ਵਧੀਆ ਹੈਗਾ, ਏਰੀਆ 'ਚ ਹੈ ਹੀ ਨਹੀਂ, ਹੈ ਹੀ ਨਹੀਂ।
ਖੇਤੀ ਆਪਣੀ ਸਾਈਡ ਨਹੀਂ ਹੈਗੀ ਮੰਨ ਲਾ, ਹੋਰ ਤਾਂ ਹਰਿਆਣੇ ਹਰੂਣੇ ਤਾਂ ਖੇਤੀ ਥੋੜਾ ਬਹੁਤੀ ਹੁੰਦੀ ਆ, ਆਪਣੀ ਸਾਈਡ ਤਾਂ ਬਿਲਕੁਲ ਹੀ ਹੈ ਨਹੀਂ।
ਹਾਂ ਹਾਂ, ਇਹ ਤਾਂ ਹੈ। ਚੱਲ ਉਹ ਤਾਂ ਇੱਕ ਅਲੱਗ ਯਾਰ ਬਿਜ਼ਨਸ ਪਰਪਸ ਤੇ ਹੋ ਗਿਆ, ਇਹ ਤਾਂ ਇੱਕ ਘਰ ਲਈ ਯਾਰ ਆਪਦਾ ਚੰਗਾ ਗੁੜ ਬਣ ਜਾਂਦਾ ਹਨਾ, ਨਾਲੇ ਚੂਪਣ ਨੂੰ ਗੰਨੇ ਵਧੀਆ, ਚੂਪਣੇ ਵੀ ਚਾਹੀਦੇ ਯਾਰ।
ਬਾਕੀ ਬਾਈ ਇਹ ਵੀ ਆ, ਤੂੰ ਇੱਕ ਵਾਰੀ ਲਾਤਾ ਮੁੜ ਕੇ 4-5 ਸਾਲ ਲਾਉਣ ਦੀ ਜ਼ਰੂਰਤ ਵੀ ਨਹੀਂ ਹਨਾ,
ਅੱਛਾ, ਹਰ ਸਾਲ ਨਹੀਂ ਲਾਉਣਾ?
4 ਸਾਲ ਲੋੜ ਨਹੀਂ ਪਈ ਵੀਰੇ।
4 ਸਾਲ ਮੁੜ ਕੇ ਲੋੜ ਨਹੀਂ।
ਅੱਛਾ, ਹਰ ਸਾਲ ਲਾਉਣਾ ਨਹੀਂ ਪੈਂਦਾ ਨਾ ਇਹ।
ਨਾ
ਇਹ ਵੀ ਫਾਇਦਾ ਚਲੋ ਯਾਰ, ਕੇਰਾਂ ਤਾਂ ਔਖੇ ਸੌਖੇ ਨੇ ਮੰਨ ਲਓ ਲਾਤਾ।
ਇੱਕ ਨਾ ਦੱਬਦਾ ਇੱਕ ਵਾਰੀ।
ਹੁਣ ਬਾਈ ਨੇ ਸ਼ੌਂਕ ਨਾਲ ਰੱਖਿਆ ਹੋਇਆ ਸਾਰਾ ਚੰਗੀ ਤਰ੍ਹਾਂ ਬੰਨ ਕੇ ਪ੍ਰੋਪਰ ਹਨਾ, ਐਵੇਂ ਨਹੀਂ ਬਸ ਐਵੇਂ ਨਾ, ਕੇਅਰ ਵਧੀਆ ਕਰੀ ਹੋਈ।
ਬਾਈ ਨੇ ਕੇਅਰ ਬਹੁਤ ਕਰੀ ਹੋਈ ਆ।
ਕੋਈ ਦਵਾਈ ਵਗੈਰਾ ਵੀ ਪਾਉਣਾ? ਜਿਵੇਂ ਕਾਣਾ ਨਹੀਂ ਹੈਗਾ ਗੰਨਾ ਇਹ
ਨਹੀਂ ਵੀਰੇ, ਦਵਾਈ ਨਹੀਂ ਪਾਈ ਕਦੇ।
ਦਵਾਈ ਨਹੀਂ ਪਾਈ, ਚਲੋ ਆਰਗੈਨਿਕ ਹੀ ਹੋ ਗਿਆ ਤਾਂ,
ਇਹ ਤਾਂ ਫਿਰ ਨਾ ਉਹ ਰੱਖਦਾ ਨਾ ਮਤਲਬ ਆਰਗੈਨਿਕ ਹੀ ਰੱਖਦਾ।
ਆਰਗੈਨਿਕ ਹੈ, ਹਵਾ ਲੱਗਦੀ ਰਹਿੰਦੀ ਵਿੱਚੋਂ ਯਾਰ, ਕ੍ਰੋਸ ਬੰਨ ਬਣਾਈਏ ਨਾਲ ਕੋਈ ਬਿਮਾਰੀ ਕਦੇ ਪਈ ਨਹੀਂ ਇਹਨੂੰ।
ਆਰਗੈਨਿਕ ਰਿਹਾ। ਓਕੇ, ਪਈ ਨਹੀਂ। ਵੈਰਾਈਟੀ ਵਧੀਆ।
ਵੈਰਾਈਟੀ ਬਹੁਤ ਚੰਗੀ ਆ ਬਾਈ। ਬਾਕੀ
ਕਿਹੜੀ ਵੈਰਾਈਟੀ ਦੱਸਿਆ ਸੀਗਾ, ਮੈਂ ਭੁੱਲ ਗਿਆ।
3102 ਵੀਰੇ।
25 2, ਠੀਕ ਆ।
ਜਿਹੜੇ ਨੇ ਆਹ ਬਾਈ ਨੇ ਗੱਲ ਕਰੀ ਆ ਨਾ ਵੀ ਆਪਾਂ ਬਾਜ਼ਾਰੂ ਚੀਜ਼ਾਂ ਗੁੜ ਵਗੈਰਾ ਖੰਡ ਨਹੀਂ ਲਿਆਉਂਦਾ, ਆਪਦੀ ਘਰ ਦੀ ਵਰਤਦਾ, ਇਹ ਤਾਂ ਸਭ ਤੋਂ ਵੱਧ ਚੰਗੀ ਚੀਜ਼ ਆ।
ਹੂੰ ਹੂੰ
ਇਹ ਤਾਂ ਕੋਈ ਸੋਚ ਹੀ ਨਹੀਂ ਸਕਦਾ ਯਾਰ।
ਹੂੰ
ਆਪਾਂ ਕੁਝ ਵੀ ਬਾਜ਼ਾਰੋਂ ਲਿਆਉਣਾ ਵੀਰੇ, ਸਰਦਾ ਤਾਂ ਨਹੀਂ ਚਲੋ ਲਿਆਉਣਾ ਪੈਂਦਾ, ਪਰ ਖਾ ਆਪਾਂ ਸਾਰਾ ਕੁਝ ਕੈਮੀਕਲ ਹੀ ਰਹੇ ਆ।
ਪਹਿਲਾਂ ਆਪਾਂ ਨਾ ਇਕੱਲਾ ਬੰਦਾ ਦੋ ਦੋ ਗੰਨੇ ਚੂਪ ਜਾਂਦਾ ਸੀਗਾ, ਹੁਣ ਇੱਕ ਗੰਨਾ ਚੂਪ ਜਦੋਂ ਆਪਣੇ ਦੰਦ ਦਰਦ ਕਰਨ, ਦੰਦ ਦਾ ਪੀੜ ਕਰਨ ਲੱਗ ਜਾਣਗੇ, ਤੂੰ ਦੇਖ ਲਈ, ਪੂਰਾ ਚੂਪਿਆ ਨਹੀਂ ਜਾਂਦਾ, ਨਾਲੇ ਇੰਨਾ ਦੇਰ ਝੱਲਿਆ ਨਹੀਂ ਜਾਂਦਾ ਤੈਨੂੰ, ਸਾਰਾ ਗੰਨਾ ਔਖਾ ਲੱਗਣ ਲੱਗ ਜੂ।
ਗੰਦ ਵੀਰ ਕਰਨਾ, ਸਹੀ ਗੱਲ ਆ ਬਾਈ। ਔਖਾ ਲੱਗਣ ਲੱਗ ਜੂ ਬਾਈ, ਹੱਥ।
ਇਹਨਾਂ ਦੀ ਕਸਰਤ ਹੁੰਦੀ ਹੈ ਵੀਰੇ, ਇਹ ਜਵਾੜੇ ਰਾਤ ਨੂੰ ਦੁਖਣਗੇ ਤੁਹਾਡੇ। ਤੁਸੀਂ ਆ ਪਹਿਲੀ ਵਾਰ ਚੂਪ ਰਹੇ ਹੋ ਨਾ, ਇਹ ਤੁਹਾਡੇ ਆ ਮਸੂੜੇ ਦੁਖਣਗੇ ਫੁੱਲ ਇੱਕ ਵਾਰੀ।
ਹਾਂ ਹਾਂ,
ਤੁਹਾਨੂੰ ਐਂ ਲੱਗੂਗਾ ਕਿ ਗੰਨਾ ਚੂਪਿਆ, ਪੰਗਾ ਹੀ ਲੈ ਲਿਆ ਇੱਕ।
ਪੰਗਾ ਹੀ ਲੈ ਲਿਆ। ਇਹਨਾਂ ਦੀ ਐਕਸਰਸਾਈਜ਼ ਹੁੰਦੀ ਆ ਮਸਲ ਦੀ,
ਪਹਿਲਾਂ ਬਹੁਤ ਚੂਪਦੇ, ਐਕਸਰਸਾਈਜ਼ ਹੁੰਦੀ ਹੈ
ਐਕਸਰਸਾਈਜ਼ ਹੁੰਦੀ ਹੈ।
ਜਵਾੜੇ ਜੇ ਨਾ। ਤੈਨੂੰ ਫਿਰ ਲੱਗਦਾ ਵੀ ਇਹ ਲੋਕਾਂ ਨੂੰ ਹਰੇਕ ਨੂੰ ਬੀਜਣਾ ਚਾਹੀਦਾ ਗੰਨਾ?
ਇਹ ਤਾਂ ਯਾਰ ਘਰ ਘਰ ਲੱਗਣਾ ਚਾਹੀਦਾ, ਥੋੜਾ
ਯਾਰ,
ਆਪਦੇ ਜੋਗਾ ਹੀ ਲਾ।
ਬਹੁਤਾ ਆਪਦੇ ਜੋਗਾ ਲਾਵੇ ਯਾਰ, ਠੀਕ ਹੈ, ਆਪਦੇ ਜੋਗਾ ਤਾਂ ਚਾਹੀਦਾ ਨਾ, ਸਿਹਤ ਜ਼ਰੂਰੀ ਹੈ ਯਾਰ।
ਆਪਦੇ ਜੋਗਾ ਤਾਂ ਚਾਹੀਦਾ, ਆਪਦੇ ਜੋਗਾ ਤਾਂ ਚਾਹੀਦਾ ਹੀ ਚਾਹੀਦਾ। ਜਿੰਨਾ ਕੁ ਬੰਦੇ ਨੂੰ ਯਾਰ ਗੁੜ ਚਾਹੀਦਾ, ਆਪਣਾ ਘਰ ਦਾ ਗੁੜ ਤਿਆਰ ਹੋਇਆ, ਇਹ ਜ਼ਰੂਰੀ ਹੈ। ਸਿਹਤ ਨਾਲ ਹੀ ਹੈ, ਸਿਹਤ ਸਹੀ ਹੈ, ਸਭ ਕੁਝ ਚੰਗਾ।
ਬਾਕੀ ਬਾਈ ਗੰਨਾ ਗੁੰਨਾ ਖੇਤ ਲੱਗਿਆ ਹੁੰਦਾ, ਬਹਾਨੇ ਨਾਲ ਆਉਂਦਾ ਤੇ ਅੱਧਾ ਘੰਟਾ ਵੱਧ ਲਾ ਜਾਂਦਾ ਗੰਨਾ ਗੁੰਨਾ ਚੂਪਦਾ ਹਨਾ।
ਕੁੱਲ ਮਿਲਾ ਕੇ ਆਨੰਦ ਆਇਆ ਆਪਾਂ ਨੂੰ ਅੱਜ ਹਨਾ, ਗੰਨੇ ਚੂਪੀ ਜਾਂਦੇ, ਗੱਲਾਂ ਮਾਰੀ ਜਾਂਦੇ ਹਨਾ, ਬੜਾ ਨਜ਼ਾਰਾ ਆ ਗਿਆ ਬਾਈ ਦੀ ਮੋਟਰ ਤੇ ਆ ਕੇ।
ਬਹੁਤ ਵਧੀਆ ਬਾਈ। ਅੱਜ ਆਪਾਂ ਗੰਨਾ ਚੂਪਿਆ ਬਾਈ ਹਨਾ, ਹੁਣ ਤਾਂ ਚਲੋ ਆਪਾਂ ਵੀਡੀਓ ਬਣਾਉਣ ਲੱਗ ਗਏ।
ਹਾਂ ਹਾਂ
ਗੰਨਾ ਆਪਣੇ ਕੋਲੇ ਕਿੱਡਾ ਕਿੱਡਾ ਗੰਨਾ ਸੀ, ਇਹ ਗੱਲਾਂ 'ਚ ਆਪਾਂ ਨੂੰ ਪਤਾ ਲੱਗਿਆ ਛੋਟੇ ਛੋਟੇ ਰਹਿ ਗਿਆ ਹਨਾ।
ਹਾਂ, ਛੋਟਾ ਛੋਟਾ ਰਹਿ ਗਿਆ, ਸਹੀ ਗੱਲ। ਹਾਂ।